ਸਾਧ ਸੰਗਤ, ਜਦੋਂ ਅਸੀਂ ਕੋਈ ਉੱਦਮ ਕਰਦੇ ਹਾਂ, ਉਹਦੇ ਪਿੱਛੇ ਸਾਡਾ ਕੋਈ ਮਨੋਰਥ ਹੁੰਦਾ ਹੈ, ਕੋਈ ਮਕਸਦ ਹੁੰਦਾ ਹੈ। ਛੋਟੇ ਤੋਂ ਛੋਟੇ ਕਰਮ ਪਿੱਛੇ ਵੀ ਕੋਈ ਨਾ ਕੋਈ ਮਕਸਦ ਹੈ। ਇੱਕੋ ਘੱਟ ਕਰ ਦਿਓ, ਆਵਾਜ਼ ਵੀ ਘੱਟ। ਛੋਟੀ ਤੋਂ ਛੋਟੀ ਕਿਰਿਆ ਪਿੱਛੇ ਕੋਈ ਨਾ ਕੋਈ ਮਕਸਦ ਹੈ। ਤੁਸੀਂ ਸਿੱਧੇ ਸਪਾਟ ਤੁਰੇ ਜਾਂਦੇ ਹੋ ਨਾ, ਤੇ ਤੁਰੇ ਜਾਂਦੇ ਆ ਸੱਜੇ ਖੱਬੇ ਸਾਡੀ ਗਰਦਨ ਘੁੰਮਦੀ ਹੈ। ਇੱਕ ਬੜੀ ਛੋਟੀ ਜਿਹੀ ਕਿਰਿਆ ਹੈ, ਉਹਦੇ ਪਿੱਛੇ ਵੀ ਕੋਈ ਕਾਰਨ ਹੁੰਦਾ ਹੈ ਵੀ ਅਸੀਂ ਗਰਦਨ ਕਿਉਂ ਘੁਮਾਈ ਹੈ, ਸੱਜੇ ਕਿਉਂ ਤੱਕਿਆ, ਖੱਬੇ ਕਿਉਂ ਤੱਕਿਆ, ਸਾਡੀਆਂ ਅੱਖਾਂ, ਸਾਡੀ ਨਿਗਾਹ ਸੱਜੇ ਖੱਬੇ ਕਿਉਂ ਘੁੰਮੀ ਹੈ। ਕੋਈ ਆਵਾਜ਼ ਆਈ, ਕੋਈ ਹਰਕਤ ਹੋਈ, ਇੱਕਦਮ ਅਸੀਂ ਸੱਜੇ ਖੱਬੇ ਝਾਕਣ ਦਾ ਯਤਨ ਕੀਤਾ। ਕਾਰਨ ਹੈ ਨਾ ਉਹਦੇ ਪਿੱਛੇ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਸ ਪਾਸਿਓਂ ਕੋਈ ਆਵਾਜ਼ ਆਈ ਹੈ, ਜਿਸ ਪਾਸਿਓਂ ਕੋਈ ਹਰਕਤ ਹੋਈ ਹੈ, ਉੱਧਰ ਕੀ ਹੋਇਆ ਹੈ। ਮਤਲਬ ਛੋਟੀ ਤੋਂ ਛੋਟੀ ਗੱਲ ਕਿ ਸਾਡੀ ਇੱਕ ਨਿਗਾਹ ਜਿਹੜੀ ਹੈ ਸਾਹਮਣੇ ਟਿਕੀ ਹੋਈ, ਉਹਨੇ ਸੱਜੇ ਜਾਂ ਖੱਬੇ ਘੁੰਮਣਾ ਹੈ, ਉਹ ਵੀ ਕਿਸੇ ਕਾਰਨ ਤੋਂ ਬਿਨਾਂ, ਕਿਸੇ ਮਕਸਦ ਤੋਂ ਬਿਨਾਂ ਨਹੀਂ ਘੁੰਮਦੀ। ਜ਼ਿੰਦਗੀ ਦੇ ਹਰ ਕਰਮ ਪਿੱਛੇ ਮਕਸਦ ਹੈ। ਤੁਸੀਂ ਕੋਈ ਘਰ ਤੋਂ ਖੇਤਾਂ ਨੂੰ ਜਾਂਦੇ ਹੋ, ਕੋਈ ਘਰ ਤੋਂ ਦੁਕਾਨ ਨੂੰ ਜਾਂਦੇ ਹੋ, ਕੋਈ ਨੌਕਰੀ ਪੇਸ਼ੇ ਕਾਰੋਬਾਰ ਨੂੰ ਜਾਂਦੇ ਹੋ, ਕੋਈ ਮਕਸਦ ਹੈ ਨਾ ਉਹਦੇ ਪਿੱਛੇ। ਹਰ ਛੋਟੀ ਤੋਂ ਛੋਟੀ ਕਿਰਿਆ ਪਿੱਛੇ ਕੋਈ ਮਕਸਦ ਹੈ। ਹਾਂ, ਆਪਾਂ ਨੂੰ ਪਿੰਡਾਂ 'ਚ ਰਹਿਣ ਵਾਲਿਆਂ ਨੂੰ ਪਤਾ ਹੈ, ਕਦੀ-ਕਦੀ ਐਸੀ ਵੀ ਨੌਬਤ ਆਉਂਦੀ ਹੈ ਕਿ ਕੋਈ ਇਲਾਕੇ ਵਿੱਚ ਇੱਦਾਂ ਦਾ ਬੰਦਾ ਵੀ ਹੁੰਦਾ ਹੈ ਜਿਹੜਾ ਐਵੇਂ ਹੀ ਤੁਹਾਨੂੰ ਸੜਕਾਂ 'ਤੇ ਫਿਰਦਾ ਮਿਲ ਜਾਏਗਾ, ਕੋਈ ਮਕਸਦ ਨਹੀਂ ਹੈ। ਹੁੰਦਾ ਨਾ ਕਦੀ-ਕਦੀ ਕਿ ਕੋਈ ਨਾ ਕੋਈ ਇਲਾਕੇ ਵਿੱਚ ਇੱਦਾਂ ਦੀ ਕੋਈ ਰੂਹ ਹੈ ਜਿਹੜੀ ਸਾਰੇ ਇਲਾਕੇ ਨੂੰ ਪਤਾ ਹੁੰਦਾ, ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਇਹ ਬਿਨਾਂ ਮਕਸਦ ਤੋਂ ਸੜਕਾਂ 'ਤੇ ਫਿਰ ਰਹੀ ਹੈ, ਬਿਨਾਂ ਕਾਰਨ ਤੋਂ ਗਲੀਆਂ 'ਚੋਂ ਦੀ ਗੁਜ਼ਰ ਰਹੀ ਹੈ। ਇੱਕ ਵਾਰੀ, ਦੋ ਵਾਰੀ, 10 ਵਾਰੀ, ਤੇ ਤੁਹਾਨੂੰ ਜੇ ਉਹ ਬੰਦਾ 15-20 ਵਾਰੀ ਬਿਨਾਂ ਕਾਰਨ ਤੋਂ ਹੀ ਫਿਰਦਾ ਲੱਭ ਗਿਆ, ਇੱਕ ਵਾਰੀ ਤੇ ਸਮਝਾਂਗੇ ਵੀ ਕਿਸੇ ਕਾਰਨ ਕਰਕੇ ਕੋਈ ਆਇਆ ਹੋਏਗਾ। ਤੇ ਜਦੋਂ ਕੋਈ ਨਿਰੰਤਰ ਅਕਾਰਨ ਹੀ ਫਿਰ ਰਿਹਾ ਹੋਵੇ ਤੇ ਫਿਰ ਸਾਡਾ ਦਿਮਾਗ ਸਮਝ ਜਾਂਦਾ ਹੈ ਵੀ ਇਹ ਬੰਦਾ ਮੈਂਟਲੀ ਡਿਸਟਰਬ ਹੈ। ਮਤਲਬ ਕਿ ਕਮਲਾ ਮਨੁੱਖ ਬੌਧਿਕ ਤਲ ਦੇ ਉੱਤੇ ਕਈ ਵਾਰੀ ਆ ਸਧਾਰਨ ਬੰਦਾ ਜਿਹੜਾ ਹੈ ਬੌਧਿਕ ਤਲ ਤੇ, ਉਹ ਬਿਨਾਂ ਕਾਰਨ ਤੋਂ ਵੀ ਫਿਰ ਸਕਦਾ ਹੈ। ਹੁਣ ਅਸੀਂ ਆਪਣੇ ਆਪ ਨੂੰ ਵਾਚਣਾ ਇਹ ਦੋ ਗੱਲਾਂ ਨੂੰ ਸਾਹਮਣੇ ਰੱਖ ਕੇ ਕਿ ਅਸੀਂ ਕਿਸੇ ਕਾਰਨ ਕਰਕੇ ਤੁਰੇ ਹੋਏ ਹਾਂ ਜਾਂ ਅਕਾਰਨ ਹੀ ਤੁਰੇ ਜਾ ਰਹੇ ਹਾਂ। ਜੇ ਤੇ ਸਾਡੇ ਹਰ ਕਰਮ ਦਾ ਕੋਈ ਕਾਰਨ ਹੈ, ਕੋਈ ਮਕਸਦ ਹੈ, ਫਿਰ ਤੇ ਸਮਝ ਲਓ ਵੀ ਅਸੀਂ ਠੀਕ ਹਾਂ, ਨਾਰਮਲ ਹਾਂ, ਸਾਡੀ ਬੁੱਧੀ ਵਿਵੇਕ ਸਹੀ ਹੈ, ਅਸੀਂ ਕਿਸੇ ਮੰਜ਼ਿਲ ਵੱਲ ਵਧ ਰਹੇ ਹਾਂ। ਤੇ ਜੇ ਸਾਧ ਸੰਗਤ ਸਾਡਾ ਕਾਰਨ ਕੋਈ ਵੀ ਨਹੀਂ ਹੈ, ਸਾਰੀ ਜ਼ਿੰਦਗੀ ਇਦਾਂ ਹੀ ਭਟਕਦਿਆਂ ਭਟਕਦਿਆਂ ਕੱਢ ਦਿੱਤੀ, ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਾਰਨ ਤੋਂ ਬਿਨਾਂ ਜੀਵੀ ਹੋਈ ਜ਼ਿੰਦਗੀ ਇਦਾਂ ਜਿਵੇਂ ਕਮਲਿਆਂ ਦੇ ਗੇੜੇ, ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਤੇ ਜੇ ਕੋਈ ਪੁੱਛੇ ਵੀ ਮਕਸਦ ਕੀ ਹੈ, ਤੇ ਸਾਹਿਬ ਕਹਿੰਦੇ ਨੇ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਠੀਕ ਹੈ ਘਰ ਬਣਾ ਲੈਣਾ, ਰੋਟੀ ਕਮਾ ਲੈਣੀ, ਖਾ ਲੈਣੀ, ਇਹ ਜੇ ਇੰਨਾ ਕੀ ਕਾਰਨ ਹੈ ਜ਼ਿੰਦਗੀ ਦਾ, ਤੇ ਫਿਰ ਜਾਨਵਰ ਵੀ ਕਰ ਰਹੇ ਆ ਸਾਧ ਸੰਗਤ। ਫਿਰ ਇਨਸਾਨ 'ਚ ਤੇ ਜਾਨਵਰ 'ਚ ਕੀ ਫਰਕ ਹੈ? ਬੱਚੇ ਪੈਦਾ ਕਰ ਲੈਂਦੇ ਨੇ ਜਾਨਵਰ, ਬੰਦੇ ਨਾਲੋਂ ਬਿਹਤਰ ਪਾਲ ਲੈਂਦੇ ਆ। ਜਿੱਦਾਂ ਜਿੱਦਾਂ ਦੀ ਕਿਸੇ ਨੂੰ ਰਿਹਾਇਸ਼ ਦੀ ਜ਼ਰੂਰਤ ਹੁੰਦੀ ਹੈ, ਕੋਈ ਮਿੱਟੀ ਵਿੱਚ ਘੁਰਨੇ ਬਣਾ ਰਿਹਾ, ਕੋਈ ਰੁੱਖਾਂ ਤੇ ਆਲ੍ਹਣੇ ਬਣਾ ਰਿਹਾ, ਜਾਨਵਰ ਵੀ ਬਣਾ ਲੈਂਦੇ ਆ ਘਰ, ਬੜੇ ਕਾਰੀਗਰ ਨੇ ਉਹ। ਬਿਜੜੇ ਵਰਗਾ ਜਾਨਵਰ ਬੜਾ ਕਲਾਕਾਰ ਹੈ, ਉਹ ਘਰ ਦੇ ਅੰਦਰ ਉਹਨੂੰ ਵੀ ਡਰਾਇੰਗ ਰੂਮ ਬਣਾਉਣਾ ਆਉਂਦਾ, ਉਹਨੂੰ ਵੀ ਬੈੱਡਰੂਮ ਬਣਾਉਣਾ ਆਉਂਦਾ ਬਿਜੜੇ ਨੂੰ। ਫਿਰ ਜਾਨਵਰ ਤੋਂ ਵੱਧ ਕੇ ਸਾਡਾ ਕੀ ਮਕਸਦ ਹੋਇਆ? ਜੇ ਅਸੀਂ ਇਨਸਾਨ ਆ ਵਾਕਈ, ਜਿਹਨੂੰ ਮਹਾਰਾਜ ਨੇ ਉੱਤਮ ਜਨਮ ਸੋ ਮਾਨਸ ਦੇਹੀ ਕਿਹਾ, ਜਿਸ ਜਨਮ ਨੂੰ ਗੁਰੂ ਸਾਹਿਬ ਜੀ ਨੇ ਮਾਨਤਾ ਦਿੱਤੀ, ਸ੍ਰੇਸ਼ਟ ਆਖਿਆ ਵੀ ਤੇਰੇ ਕੋਲ ਬੌਧਿਕ ਸਤਾ ਹੈ, ਤੇਰੇ ਕੋਲ ਰੂਹਾਨੀ ਗਿਆਨ ਪ੍ਰਾਪਤ ਕਰਨ ਦੀ ਜੁਗਤ ਹੈ, ਵਕਤ ਹੈ, ਵੇਲਾ ਹੈ, ਜਿਹਨੂੰ ਪ੍ਰਾਈਮ ਟਾਈਮ ਕਿਹਾ ਬੰਦੇ ਦੀਆਂ ਜੂਨਾਂ ਵਿੱਚੋਂ। ਪ੍ਰਾਈਮ ਟਾਈਮ ਮਹਾਰਾਜ ਕਹਿੰਦੇ ਸਭ ਤੋਂ ਅਹਿਮ ਟਾਈਮ ਹੈ ਇਹ ਤੇਰੀ ਔਸਰ, ਇਹ ਤੇਰੀ ਬਾਰ ਆਖਿਆ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੂੰ ਸ਼ਹਿਨਸ਼ਾਹ ਹੈ ਇਸ ਸ੍ਰਿਸ਼ਟੀ ਦੀ ਧਰਤੀ ਜੂਨਾਂ ਵਿੱਚੋਂ। ਫਿਰ ਸਾਡਾ ਲਕਸ਼ ਕੀ ਹੈ ਸਾਧ ਸੰਗਤ? ਹਰ ਬੰਦੇ ਦਾ ਕੋਈ ਨਾ ਕੋਈ ਲਕਸ਼ ਹੈ। ਜੇ ਲਕਸ਼ ਨਹੀਂ ਹੈ, ਜੇ ਨਿਸ਼ਾਨਾ ਨਹੀਂ ਹੈ, ਜੇ ਮਕਸਦ ਨਹੀਂ ਹੈ, ਤੇ ਖਿਮਾ ਕਰਨਾ, ਜਾਨਵਰ ਵਿੱਚ ਤੇ ਉਸ ਬੰਦੇ 'ਚ ਕੋਈ ਫਰਕ ਨਹੀਂ, ਕਮਲੇ ਵਿੱਚ ਤੇ ਉਸ ਇਨਸਾਨ 'ਚ ਕੋਈ ਫਰਕ ਨਹੀਂ। ਹੁਣ ਦੂਸਰੀ ਗੱਲ ਸਾਧ ਸੰਗਤ, ਕੋਈ ਜ਼ਿੰਦਗੀ ਓਨੀ ਮਹਾਨ ਜਿੰਨਾ ਉਹਦਾ ਲਕਸ਼ ਮਹਾਨ।
ਜਿਸ ਜ਼ਿੰਦਗੀ ਦਾ ਲਕਸ਼ ਸਿਰਫ ਇੰਨਾ ਕਿ ਘਰ ਬਣਾਉਣਾ ਹੈ, ਰੋਟੀ ਕਮਾਉਣੀ ਹੈ, ਬੱਚੇ ਪਾਲਣੇ ਆ, ਉਹ ਜਿਵੇਂ ਬਾਕੀ 84 ਲੱਖ ਜੂਨ ਆ ਉਸੇ ਤਰ੍ਹਾਂ ਹੀ ਉਹ ਹੈ। ਜਿੰਨਾ ਕਿਸੇ ਦਾ ਲਕਸ਼ ਮਹਾਨ ਹੈ, ਨਿਸ਼ਾਨਾ ਮਹਾਨ ਹੈ, ਓਨੀ ਉਹ ਜ਼ਿੰਦਗੀ ਮਹਾਨ ਹੈ, ਉਹਦੀ ਪੂਰਤੀ ਉਹਨੂੰ ਮਹਾਨ ਬਣਾ ਦਿੰਦੀ ਹੈ। ਅਸੀਂ ਗੁਰੂ ਸਾਹਿਬ ਨੂੰ ਪੁੱਛੀਏ, ਮਹਾਰਾਜ ਜੀ ਸਾਡਾ ਲਕਸ਼ ਕੀ ਹੈ? ਕਿੱਦਾਂ ਸਤਿਗੁਰੂ ਜੀ ਸਾਨੂੰ ਸੁੱਤਿਆਂ ਨੂੰ ਜਗਾ ਜਗਾ ਕੇ ਕਹਿੰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੈ ਸਭ ਮੁੱਕਦੀ ਚੱਲੀ ਰੈਣ। ਰੈਣ ਮਤਲਬ ਸੁੱਤਿਆਂ ਜਿਹੜੀ ਬੀਤ ਜਾਏ। ਤੂੰ ਗਫਲਤ 'ਚ ਸੁੱਤਾ ਹੋਇਆ, ਗੂੜ੍ਹੀ ਨੀਂਦੇ ਸੁੱਤਾ ਪਿਆ, ਤੇਰੀ ਜ਼ਿੰਦਗੀ 'ਚ ਰਾਤ ਪਈ ਹੋਈ ਹੈ, ਰਾਤ ਵਿੱਚ ਹੀ ਗੁਜ਼ਾਰ ਦੇਂਗਾ ਕਿ ਅੱਖਾਂ ਖੋਲ੍ਹੇਗਾ? ਬੜੇ ਪਿਆਰ ਨਾਲ ਨਿੱਜੀ ਤੌਰ ਤੇ ਸਮਝੀਏ ਸਾਧ ਸੰਗਤ, ਸਾਰੇ ਅਸੀਂ ਆਪੋ ਆਪਣੇ ਇੰਡੀਵਿਜੂਅਲੀ ਆਪਣੇ ਅੰਦਰ ਝਾਤੀ ਮਾਰੀਏ। ਬਹੁਤ ਭਲੀ ਗੱਲ ਹੈ, ਅਸੀਂ ਸਮਾਜਿਕ ਜੀਵਨ ਜੀਉ ਰਹੇ ਹਾਂ, ਸਾਡੇ ਮਾਂ ਪਿਓ ਨੇ, ਸਾਡੇ ਬੱਚੇ ਨੇ, ਅਸੀਂ ਫਰਜ਼ ਨਿਭਾਉਣੇ ਆ। ਉਸ ਤੋਂ ਅੱਗੇ ਕੀ ਖੱਟ ਕੇ ਜਾ ਰਹੇ ਹਾਂ ਜਿਹੜਾ ਗੁਰੂ ਸਾਹਿਬ ਕਹਿ ਰਹੇ ਆ ਸਾਨੂੰ, ਕੀ ਮਨੋਰਥ ਹੈ? ਕਦੀ ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਤੂੰ ਸੁਰਤ ਜੋੜ ਕੇ ਨਾ ਜਦੋਂ ਇਕੱਲਾ ਬਹਿੰਦਾ ਤੇ ਕਦੀ ਆਪਣੀ ਬੁੱਕਲ 'ਚ ਝਾਤ ਮਾਰ ਕੇ ਸੋਚਿਆ ਕਰ। ਆਪਨੜੈ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇਖ। ਇਹਨੂੰ ਕਹਿੰਦੇ ਆਪਣੀ ਬੁੱਕਲ 'ਚ ਝਾਤ ਮਾਰ। ਆਪਾਂ ਜਿੰਨੇ ਬੈਠੇ ਹੋ ਤੁਸੀਂ ਭਾਗਾਂ ਵਾਲੇ, ਬਹੁਤੇ ਉਹ ਨੇ ਜਿਹੜੇ 40 ਤੋਂ ਟੱਪੇ ਹੋਏ ਆ, ਅੱਧੀ ਅੱਧੀ ਸਦੀ ਸਾਡੀ ਜ਼ਿੰਦਗੀ ਗੁਜ਼ਰ ਗਈ ਹੈ। ਕਿਤੇ ਸੰਜੀਦਗੀ ਦੇ ਨਾਲ ਆਪਣੇ ਆਪ ਨੂੰ ਪੁੱਛੀਏ ਵੀ ਮਨਾ ਹੁਣ ਤੱਕ ਕੀ ਖੱਟਿਆ ਈ ਭਲਾ, ਇਮਾਨਦਾਰੀ ਨਾਲ ਜੀ। ਇੱਕਦਮ ਸਾਰਾ ਕੁਝ ਭੁਲਾ ਕੇ ਨਾ, ਸਾਰਾ ਖਲਜ਼ਗਨ ਭੁਲਾ ਕੇ ਆਪਣੇ ਆਪੇ ਨਾਲ ਗੱਲ ਕਰੀਏ ਇੱਕ ਛਿਨ। ਅਸੀਂ ਸਾਰੀਆਂ ਗੱਲਾਂ ਦੂਜਿਆਂ ਨਾਲ ਕਰਦੇ ਹਾਂ। ਕੋਸ਼ਿਸ਼ ਕਰੋ ਕਿ ਹਰ ਰੋਜ਼ ਘੱਟੋ ਘੱਟ 2 ਟਾਈਮ ਬੈਠ ਕੇ, ਜਦੋਂ ਸਵੇਰੇ ਜਾਗਦੇ ਹੋ ਤੇ ਜਦੋਂ ਰਾਤ ਨੂੰ ਸੌਣ ਲੱਗਦੇ ਹੋ, ਵੈਸੇ ਤੇ ਹਰ ਛਿਨ ਪਰ ਘੱਟੋ ਘੱਟ 2 ਟਾਈਮ ਆਪਣੇ ਆਪ ਨਾਲ ਹਾਜ਼ਰ ਹੋਈਏ, ਆਪਣੇ ਆਪ ਨਾਲ। ਪਰ ਬਦਕਿਸਮਤੀ ਕੀ ਹੈ ਕਿ ਸਵੇਰੇ ਜਾਗਦਿਆਂ ਵੀ ਹੱਥ ਵਿੱਚ ਮੋਬਾਈਲ, ਦੁਨੀਆ ਨੂੰ ਵਾਚਣਾ, ਰਾਤ ਨੂੰ ਸੌਣ ਲੱਗਿਆਂ ਵੀ ਘੰਟਾ 2 ਘੰਟੇ ਲਾਉਣੇ। ਆਪਣੇ ਆਪ ਨਾਲ ਕਦੋਂ ਬੈਠਾਂਗੇ ਅਸੀਂ? ਅਸੀਂ ਤੇ ਦੁਨੀਆ ਦੇ ਖਲਾਅ ਵਿੱਚ ਪੂਰੀ ਤਰ੍ਹਾਂ ਗਲਤਾਨ ਹੋਏ ਪਏ ਹਾਂ। ਘੱਟੋ ਘੱਟ 2 ਸਮੇਂ ਉੱਠਦਿਆਂ ਸਾਰ 2 ਛਿਨ ਆਪਣੇ ਆਪ ਨੂੰ ਪੁੱਛੀਏ, ਮਨਾ ਰਾਤ ਤੇ ਮਜਬੂਰੀ ਸੀ, ਸੁੱਤਿਆਂ ਗੁਜ਼ਰ ਗਈ ਹੈ, ਸ਼ੁਕਰ ਹੈ ਦਿਨ ਆਇਆ ਮੇਰੀ ਜ਼ਿੰਦਗੀ 'ਚ, ਕੁਛ ਤੇ ਐਸਾ ਕਰਾਂ ਜਿਹਦੇ ਨਾਲ ਮੈਂ ਸਕੂਨ ਦਾ ਦਿਨ ਗੁਜ਼ਾਰ ਸਕਾਂ। ਫਿਰ ਰਾਤ ਨੂੰ ਸੌਣ ਲੱਗਿਆਂ ਦੋ ਛਿਨ ਚੌਂਕੜਾ ਮਾਰ ਕੇ ਆਪਣੇ ਆਪ ਨਾਲ ਬੈਠ ਕੇ ਮਨਾ, ਦਿਨ ਤੇ ਕਮਾਉਂਦਿਆਂ ਲੰਘ ਗਿਆ, ਰਾਤ ਸੌਂਦਿਆਂ ਲੰਘ ਜਾਣੀ ਹੈ, ਕੁਛ ਤੇ ਆਪਣੇ ਆਪ ਵਾਸਤੇ ਕਮਾਵਾਂ। ਜਿਹਨੂੰ ਮਹਾਰਾਜ ਕਹਿੰਦੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਮਜਬੂਰੀ ਹੈ ਨਾ ਜੀ, ਰਾਤ ਨੂੰ ਸੌਣਾ ਹੈ, ਸੌਣ ਵਾਸਤੇ ਵਾਹਿਗੁਰੂ ਜੀ ਨੇ ਰਾਤ ਦਿੱਤੀ ਹੈ। ਸਰੀਰ ਆਰਾਮ ਵੀ ਮੰਗਦਾ, ਸਰੀਰ ਭੋਜਨ ਵੀ ਮੰਗਦਾ। ਦਿਨੇ ਭੋਜਨ ਕਮਾਉਣਾ ਵੀ ਹੈ, ਖਾਣ ਵਾਸਤੇ ਕਮਾਉਣਾ ਵੀ ਪੈਣਾ ਸਾਨੂੰ ਜੀ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਵੇਖੋ, ਹੈ ਇਹ ਲੋੜ ਹੈ, ਹੈ ਇਹ ਮਜਬੂਰੀ ਹੈ, ਪਰ ਜੇ ਸਿਰਫ ਇਸੇ ਕਰਮ ਜੋਗਾ ਹੀ ਰਿਹਾ ਤੇ ਮਹਾਰਾਜ ਜੀ ਕਹਿੰਦੇ ਜਿਹੜਾ ਹੀਰਾ ਜਨਮ ਸੀ ਨਾ, ਉਹ ਸਿਰਫ ਖਾਣ ਤੇ ਸੌਣ 'ਚ ਗੁਜ਼ਰ ਗਿਆ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਫਿਰ ਕੁਝ ਵੀ ਨਹੀਂ ਖੱਟਿਆ, ਕੌਡੀਆਂ ਦੇ ਭਾਅ ਚਲਿਆ ਗਿਆ, ਵਿਅਰਥ ਚਲਿਆ ਗਿਆ, ਵੇਸਟ ਚਲਿਆ ਗਿਆ। ਤੇ ਸਾਨੂੰ ਮਹਾਰਾਜ ਜੀ ਜਗਾ ਕੇ ਕਹਿੰਦੇ ਰੈਣ ਗਈ ਮਤ ਦਿਨ ਭੀ ਜਾਏ। ਉੱਠ ਸੱਜਣਾ, ਬਥੇਰਾ ਸਮਾਂ ਗਫਲਤ ਵਿੱਚ ਗੁਆਚਿਆਂ ਸੁੱਤਿਆਂ ਲੰਘ ਗਿਆ, ਜਾਗਰਤ ਹੋ, ਮਤਾਂ ਕਿ ਤੇਰਾ ਦਿਨ ਵੀ ਨਾ ਗੁਜ਼ਰ ਜਾਏ, ਅੱਖਾਂ ਖੋਲ, ਸਫਲ ਕਰ। ਰੈਣ ਗਈ ਮਤ ਦਿਨ ਭੀ ਜਾਏ, ਭਵਰ ਗਏ ਬਗ ਬੈਠੇ ਆਏ। ਜ਼ਿੰਦਗੀ ਦਾ ਪਹਿਲਾ ਪਹਿਰ ਗੁਜ਼ਰ ਗਿਆ ਗਫਲਤ ਵਿੱਚ, ਆ ਜਿਹੜੀ ਬਚੀ ਹੈ ਇਹਨੂੰ ਸਵਾਰ ਲਈਏ ਸਾਧ ਸੰਗਤ।